ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 491 ਅੰਕ ਤੇ ਸ਼ਬਦ ਉਚਾਰਨ ਕਰਦੇ ਹਨ। ਗੂਜਰੀ ਮਹੱਲਾ ਤੀਜਾ ਪੰਚਪਦੇ। ਨਾ ਕਾਸੀ ਮਤ ਉਪਜੈ, ਨਾ ਕਾਸੀ ਮਤ ਜਾਏ। ਸੰਸਕੀ ਦੁਨੀਆ ਜੋ ਕਹਿੰਦੀ ਹੈ, ਕਰਦੀ ਹੈ, ਸੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਉਂ ਪੰਡਤ ਤੇ ਪਹਿਲਾਂ ਧਰਮ ਦੇ ਰਾਖੇ ਬਣਦੇ ਸਨ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਕੇ ਹੈਰਾਨ ਕਰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਨਾਂ ਸਾਰੇ ਵਹਿਮਾਂ ਭਰਮਾਂ ਨੂੰ ਖਤਮ ਕਰਦੇ ਹੋਏ ਇਹ ਸੱਚਖੰਡ ਤੋਂ ਬਾਣੀ ਲੈ ਕੇ ਆਂਦੀ, ਜਿਹੜੀ ਸਾਰੇ ਵਹਿਮਾਂ ਭਰਮਾਂ ਦਾ ਨਾਸ਼ ਕਰਦੀ ਹੈ। ਕਿਸੇ ਚੀਜ਼ ਦੀ, ਕਿਸੇ ਕਿਰਿਆ ਕਰਮ ਦੀ ਲੋੜ ਨਹੀਂ ਰਹਿੰਦੀ ਜਦੋਂ ਸਾਨੂੰ ਬਾਣੀ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਪੰਡਤਾਂ ਦੀ ਮਿੱਥ ਹੈ ਕਿ ਕਾਂਸੀ ਪੜ੍ਹ ਕੇ ਪੰਡਤ ਬਣ ਜਾਂਦਾ ਹੈ, ਕਾਂਸੀ ਵਿੱਚ ਜਾਣ ਦੇ ਨਾਲ, ਪੜ੍ਹਨ ਦੇ ਨਾਲ ਸੋਝੀ ਆ ਜਾਂਦੀ ਹੈ, ਵਿਦਵਾਨ ਬਣ ਜਾਂਦਾ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਭਾਈ ਇਹ ਝੂਠ ਹੈ। ਨਾ ਕਾਸ਼ੀ ਜੀ ਜਾਣ ਨਾਲ ਮੱਤ ਆਉਂਦੀ ਹੈ, ਨਾ ਮੱਤ ਜਾਂਦੀ ਹੈ। ਇਹ ਵੀ ਨਹੀਂ ਕਿ ਉੱਥੇ ਚਲੇ ਗਏ ਸਾਡੀ ਮੱਤ ਖਤਮ ਹੋ ਗਈ। ਦੋਨੇ ਚੀਜ਼ਾਂ ਕਹੀਆਂ। ਕਹਿੰਦੇ ਨਾ ਕਾਸ਼ੀ ਵਿੱਚ ਜਾਣ ਨਾਲ ਮੱਤ ਪ੍ਰਾਪਤ ਹੁੰਦੀ ਹੈ, ਨਾ ਉੱਥੇ ਜਾਣ ਨਾਲ ਮੱਤ ਸਾਡੀ ਖਤਮ ਹੁੰਦੀ ਹੈ। ਨਾ ਕਾਸੀ ਮਤ ਉਪਜੇ, ਨਾ ਕਾਸੀ ਮਤ ਜਾਏ। ਸਤਿਗੁਰ ਮਿਲੀਐ ਮਤ ਉਪਜੈ। ਕਹਿੰਦੇ ਭਾਈ ਮੱਤ ਤਾਂ ਸਤਿਗੁਰ ਨੂੰ ਮਿਲਣ ਦੇ ਨਾਲ ਪੈਦਾ ਹੋਣੀ ਹੈ, ਉਪਜਣੀ ਹੈ, ਪੈਦਾ ਹੋਣੀ ਹੈ। ਰੌਲਾ ਕਾਂਸੀ ਦਾ ਨਹੀਂ, ਰੌਲਾ ਸਤਿਗੁਰ ਮਿਲਣ ਦਾ ਹੈ। ਫਿਰ ਪਛਾਣ ਵੀ ਦੱਸ ਦਿੱਤੀ, ਜਦੋਂ ਸਤਿਗੁਰ ਮਿਲ ਜਾਂਦਾ ਫਿਰ ਮੱਤ ਆ ਜਾਂਦੀ ਹੈ। ਸਤਿਗੁਰ ਮਿਲੀਏ ਮਤ ਉਤਮੇ, ਉੱਤਮ ਹੋ ਜਾਂਦੀ ਹੈ, ਉਪਜ ਜਾਂਦੀ ਹੈ, ਪੈਦਾ ਹੋ ਜਾਂਦੀ ਹੈ। ਤਾਂ ਇਹ ਸੋਝੀ ਪਾਏ। ਕਹਿੰਦੇ ਤਾਂ ਇਹ ਮਨੁੱਖ ਸੋਝੀ ਪਾਉਂਦਾ ਹੈ ਜਦੋਂ ਇਹਨੂੰ ਸਤਿਗੁਰ ਮਿਲਦਾ ਹੈ।
ਸਤਿਗੁਰ ਮਿਲੀਏ ਮਤ ਉਪਜੇ ਤਾਂ ਇਹ ਸੋਝੀ ਪਾਏ। ਸਿੱਧ ਸਿੰਘ ਪਾਤਸ਼ਾਹ ਜੋ ਹੁਕਮ ਕਰਦੇ ਆ, ਉਸ ਹੁਕਮ ਨੂੰ ਮੰਨਣਾ ਫਿਰ ਗੁਰਮੁਖ ਬਣ ਜਾਂਦਾ ਹੈ। ਫਿਰ ਗੁਰੂ ਉਸ ਨੂੰ ਬਖਸ਼ ਦਿੰਦੇ ਹਨ। ਕੀ ਬਖਸ਼ ਦਿੰਦੇ ਹਨ? ਨਾਮ ਬਖਸ਼ ਦਿੰਦੇ ਹਨ, ਬਾਣੀ ਬਖਸ਼ ਦਿੰਦੇ ਹਨ, ਸ਼ਬਦ ਬਖਸ਼ ਦਿੰਦੇ ਹਨ। ਜਦੋਂ ਗੁਰਮੁਖ ਬਣਦਾ, ਗੁਰੂ ਦੇ ਹੁਕਮ ਨੂੰ ਮੰਨਣ ਲੱਗ ਜਾਂਦਾ ਹੈ। ਹੁਣ ਗੁਰੂ ਬਚਨ ਕਰਦੇ ਹਨ, ਹਰ ਕਥਾ ਤੂੰ ਸੁਣ। ਕਹਿੰਦੇ ਤੂੰ ਹਰ ਦੀ ਕਥਾ ਨੂੰ ਸੁਣ। ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ। ਕਹਿੰਦੇ ਫਿਰ ਸ਼ਬਦ ਨੂੰ ਮਨ ਦੇ ਵਿੱਚ ਵਸਾ ਲੈ। ਸ਼ਬਦ ਕਦੋਂ ਮਨ ਦੇ ਵਿੱਚ ਵਸਣਾ ਹੈ? ਜਦੋਂ ਹਰ ਦੀ ਕਥਾ ਨੂੰ ਸੁਣਨਾ ਹੈ। ਗੁਰੂ ਕੀ ਕਹਿੰਦੇ ਹਨ? ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ। ਕਹਿੰਦੇ ਸ਼ਬਦ ਨੂੰ ਵਸਾ ਲੈ ਮਨ ਦੇ ਵਿੱਚ। ਕਾਂਸੀ ਜਾਣ ਨਾਲ ਨਹੀਂ ਮਤ ਪੈਦਾ ਹੋਣੀ, ਮਤ ਤਾਂ ਸ਼ਬਦ ਨੂੰ ਮਨ ਵਿੱਚ ਵਸਾਉਣ ਦੇ ਨਾਲ ਪੈਦਾ ਹੋਣੀ। ਮਤ ਹਰ ਦੀ ਕਥਾ ਨੂੰ ਸੁਣਨ ਦੇ ਨਾਲ ਪੈਦਾ ਹੋਣੀ। ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ, ਇਹ ਮਤ ਤੇਰੀ ਥਿਰ ਰਹੇ। ਕਹਿੰਦਾ ਇਹ ਫਿਰ ਮਤ ਹੈ ਨਾ ਤੇਰੀ ਥਿਰ ਰਹੇਗੀ। ਥਿਰ ਕਹਿੰਦੇ ਪੱਕੀ ਨੂੰ, ਸਦਾ ਰਹਿਣੇ ਵਾਲੀ ਨੂੰ। ਗੁਰੂ ਬਚਨ ਕਰਦੇ ਆ, ਫਿਰ ਇਹ ਮਤ ਜਦੋਂ ਤੈਨੂੰ ਸਤਿਗੁਰੂ ਕੋਲੋਂ ਪ੍ਰਾਪਤ ਹੋਈ ਹੈ, ਕਦੋਂ? ਜਦੋਂ ਸਤਿਗੁਰੂ ਕੋਲੋਂ ਹਰ ਦੀ ਕਥਾ ਨੂੰ ਸੁਣਿਆ, ਫਿਰ ਇਹ ਮੱਤ ਦੀ ਪ੍ਰਾਪਤੀ ਹੋ ਗਈ, ਫਿਰ ਸਦਾ ਰਹਿਣੇ ਵਾਲੀ ਹੈ। ਇਹ ਮਤ ਤੇਰੀ ਥਿਰ ਰਹੇ ਤਾਂ ਭਰਮ ਵਿੱਚੋਂ ਜਾਏ। ਕਹਿੰਦੇ ਫਿਰ ਵਿੱਚੋਂ ਭਰਮ ਚਲਿਆ ਜਾਂਦਾ ਹੈ, ਵਹਿਮ ਚਲਿਆ ਜਾਂਦਾ ਹੈ। ਸਾਡਾ ਵਹਿਮ ਕਿਉਂ ਨਹੀਂ ਖਤਮ ਹੋਇਆ?
ਅਸੀਂ ਹਰ ਦੀ ਕਥਾ ਨੂੰ ਸੁਣਿਆ ਨਹੀਂ, ਅਸੀਂ ਹੋਰ ਤਰੀਕੇ ਨਾਲ ਸੁਣਦੇ ਹਾਂ। ਸੁਣ ਕੇ ਅਸੀਂ ਫਿਰ ਮੰਨਦੇ ਨਹੀਂ ਹਾਂ ਇਸ ਨੂੰ। ਸੁਣਨ ਦਾ ਤਾਂ ਹੀ ਲਾਭ ਹੋਣਾ ਜੇ ਸੁਣ ਕੇ ਮੰਨੀਏ। ਜੇ ਸੁਣ ਕੇ ਮੰਨੀ ਨਾ, ਫਿਰ ਇਹ ਮੱਤ ਪ੍ਰਾਪਤ ਨਹੀਂ ਹੁੰਦੀ, ਫਿਰ ਇਹ ਮੱਤ ਥਿਰ ਨਹੀਂ ਰਹਿੰਦੀ। ਇਹ ਮੱਤ ਤੇਰੀ ਥਿਰ ਰਹੇ ਤਾਂ ਭਰਮ ਵਿੱਚੋਂ ਹੋ ਜਾਏ। ਕਹਿੰਦੇ ਤਾਂ ਵਿੱਚੋਂ ਭਰਮ ਨੇ ਜਾਣਾ, ਤਾਂ ਵਹਿਮ ਨੇ ਜਾਣਾ। ਜਦੋਂ ਇਹ ਮੱਤ ਨੂੰ ਪੱਕੀ ਕੀਤਾ ਸਤਿਗੁਰੂ ਨੇ, ਬਖਸ਼ ਕੀਤੀ ਹੈ, ਸਤਿਗੁਰੂ ਦੇ ਹੁਕਮ ਨੂੰ ਮੰਨਿਆ। ਰਹੋ ਹਰ ਚਰਨ ਹਿਰਦੇ ਵਸਾਏ ਤੂੰ। ਕਹਿੰਦੇ ਹਰ ਦਾ ਚਰਨ ਹੈ ਜਿਹੜਾ ਸ਼ਬਦ ਹੈ, ਇਹਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈ। ਹਰ ਚਰਨ ਹਿਰਦੇ ਵਸਾਏ ਤੂੰ ਕਿਲਬਿਖ ਹੋਵੈ ਨਾਸ। ਕਿਲਬਿਖ ਜਿਹੜੇ ਪਹਿਲਾਂ ਤਾਂ ਪਾਪ ਕਰ ਲਏ ਨਾ, ਕਹਿੰਦੇ ਸਾਰਿਆਂ ਦਾ ਨਾਸ ਹੋ ਜਾਏਗਾ, ਸਾਰੇ ਖਤਮ ਹੋ ਜਾਣਗੇ। ਕਿਲਬਿਖ ਜਿਹੜੇ ਪਹਿਲਾਂ ਕਰ ਲਏ, ਇਸ ਜਨਮ ਵਿੱਚ ਵੀ, ਪਿਛਲੇ ਜਨਮ ਵਿੱਚ ਵੀ। ਪਿਛਲੇ ਜਨਮ ਦਾ ਸਾਨੂੰ ਪਤਾ ਨਹੀਂ ਕਿ ਕਿਹੜੇ ਅਸੀਂ ਮਾੜੇ ਕਰਮ ਕੀਤੇ ਆ, ਲੇਕਿਨ ਇਸ ਜਨਮ ਦਾ ਪਤਾ ਹੈ ਸਾਨੂੰ ਕਿ ਕਿਹੜੇ ਮਾੜੇ ਕਰਮ ਅਸੀਂ ਕੀਤੇ ਆ। ਲੇਕਿਨ ਗੁਰੂ ਨੇ ਬਚਨ ਕਰ ਦਿੱਤੇ, ਕਹਿੰਦੇ ਸਾਰੇ ਪਾਪ ਤੇਰੇ ਪਹਿਲੇ ਖਤਮ ਹੋ ਜਾਣਗੇ। ਕਦੋਂ ਹੋਣਗੇ? ਹਰ ਚਰਨ ਹਿਰਦੇ ਵਸਾਏ ਤੂੰ। ਕਹਿੰਦੇ ਜਦੋਂ ਹਰ ਦੇ ਸ਼ਬਦ ਨੂੰ ਹਿਰਦੇ 'ਚ ਵਸਾਇਆ ਹੈ, ਹਰ ਚਰਨ ਹਿਰਦੇ ਵਸਾਏ ਤੂੰ ਕਿਲਬਿਖ ਹੋਵੈ ਨਾਸ। ਸਾਰੇ ਪਾਪਾਂ ਦਾ ਨਾਸ ਹੋ ਗਿਆ। ਪੰਚ ਭੂ ਆਤਮਾ ਬਸ ਕਰੈ ਹੈ। ਕਹਿੰਦੇ ਪੰਚ ਭੂ ਆਤਮਾ ਫਿਰ ਇਹ ਬਸ ਵਿੱਚ ਆ ਜਾਂਦੇ, ਇਹ ਬਸ ਹੀ ਆ ਜਾਂਦੇ ਆ। ਇਹ ਪੰਜ ਭੂਤ ਆ ਨਾ ਜਿਹੜੇ, ਭੂਤ ਤਾਂ ਇੱਕ ਨਹੀਂ ਮਾਨ, ਇਹ ਤਾਂ ਪੰਜ ਚਿੰਬੜੇ ਵੇ ਆ। ਇਹ ਪੰਜੇ ਭੂਤ ਫਿਰ ਬਸ ਵਿੱਚ ਆ ਜਾਂਦੇ ਆ। ਸਤਿ ਸਿੰਘ ਅੱਜ ਪਾਤਸ਼ਾਹ ਨੇ ਇਹਨਾਂ ਪੰਜਾਂ ਨੂੰ ਭੂਤ ਦੱਸ ਦਿੱਤਾ। ਕਿਹੜੇ ਭੂਤ ਹਨ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਾਇਆ। ਇਹ ਪੰਜੇ ਭੂਤ ਫਿਰ ਬਸ ਵਿੱਚ ਆ ਜਾਂਦੇ ਹਨ।
ਪੰਜ ਭੂ ਆਤਮਾ ਬਸ ਕਰੇ, ਤਾਂ ਤੀਰਥ ਕਰੇ ਨਿਵਾਸ। ਕਹਿੰਦੇ ਫਿਰ ਤੇਰੀ ਥਾਂ ਤੀਰਥ ਕਰੇ ਨਿਵਾਸ, ਫਿਰ ਤੇਰਾ ਤੀਰਥ ਹੋ ਗਿਆ, ਨਿਵਾਸ ਹੋ ਗਿਆ, ਰਹਿਣ ਲੱਗ ਗਿਆ ਤੀਰਥਾਂ ਤੇ, ਸੱਚਖੰਡ 'ਚ ਰਹਿਣ ਲੱਗ ਗਿਆ। ਕਦੋਂ? ਜਦੋਂ ਇਹ ਪੰਜ ਭੂ ਆ, ਜਿਹੜੇ ਪੰਜ ਆਤਮਾ ਆ, ਇਹ ਵਾਸੀ 'ਚ ਆ ਜਾਂਦੇ ਆ, ਇਹ ਆਤਮਾ 'ਚ ਵਸਦੇ ਆ, ਇਹ ਦੇਹ ਦੇ 'ਚ ਵਸਦੇ ਆ। ਪੰਜ ਭੂ ਆਤਮਾ ਵਸ ਕਰੈ, ਤਾਂ ਤੀਰਥ ਕਰੇ ਨਿਵਾਸ। ਮਨਮੁਖ ਇਹ ਮਨ ਮੁਗਧ ਹੈ। ਲੇਕਿਨ ਜਿਹੜਾ ਮਨਮੁਖ ਹੈ, ਕਹਿੰਦੇ ਉਹਦਾ ਜਿਹੜਾ ਮਨ ਹੈ ਇਹ ਤਾਂ ਮੁਗਧ ਹੈ, ਇਹ ਤਾਂ ਪੱਥਰ ਹੈ। ਜੈਸੇ ਕਿ ਪੱਥਰ ਨੂੰ ਚਾਹੇ ਪਾਣੀ 'ਚ ਰੱਖ ਦਈਏ, ਭਿੱਜਦਾ ਥੋੜ੍ਹਾ, ਸੁੱਕੇ ਦਾ ਸੁੱਕਾ ਹੀ ਰਹਿੰਦਾ। ਇਹੀ ਹਾਲ ਮਨਮੁਖ ਦਾ। ਪਹਿਲਾਂ ਤਾਂ ਲੋੜ ਗੁਰਮੁਖ ਬਣਨ ਦੀ ਹੈ। ਨਾਮ ਦੁਰਲੱਭ ਹੈ, ਗੁਰਮੁਖ ਪਾਇਆ ਜਾਏ। ਨਾਮ ਲੱਭਦਾ ਨਹੀਂ, ਲੇਕਿਨ ਗੁਰਮੁਖ ਬਣ ਕੇ ਇਹ ਪਾਇਆ ਜਾਂਦਾ ਹੈ। ਪਹਿਲਾਂ ਲੋੜ ਗੁਰਮੁਖ ਬਣਨ ਦੀ ਹੈ, ਲੇਕਿਨ ਅਸੀਂ ਅਧੂਰੇ ਹਾਂ। ਅਧੂਰੇ ਕਿਉਂ ਆ? ਜਦੋਂ ਕੋਈ ਸਰਕਾਰੀ ਨੌਕਰੀ ਜਾਂ ਕਿਸੇ ਨੇ ਰੱਖਣਾ ਹੈ ਨਾ, ਉਹ ਇੱਕ ਡਿਗਰੀ ਮੰਗਦੇ ਆ ਕਿ ਆਹ ਡਿਗਰੀ ਹੋਣੀ ਚਾਹੀਦੀ ਹੈ ਤਾਂ ਇਹ ਨੌਕਰੀ ਪ੍ਰਾਪਤ ਹੁੰਦੀ ਹੈ। ਡਿਗਰੀ ਸਾਡੇ ਕੋਲ ਹੈ ਹੀ ਨਹੀਂ, ਫਿਰ ਨੌਕਰੀ ਸਾਨੂੰ ਕਿਹਨੇ ਦੇਣੀ ਹੈ? ਇੱਧਰ ਬਾਬੇ ਨਾਨਕ ਦੀ ਨੌਕਰੀ ਕਦੋਂ ਮਿਲਦੀ ਹੈ? ਜਦੋਂ ਅਸੀਂ ਗੁਰਮੁਖ ਬਣਦੇ ਹਾਂ, ਫਿਰ ਬਾਬਾ ਨਾਨਕ ਸਾਨੂੰ ਨੌਕਰ ਰੱਖਦਾ ਹੈ। ਅਸੀਂ ਬਿਨਾਂ ਗੁਰਮੁਖ ਬਣਨ ਤੋਂ ਬਾਬੇ ਨਾਨਕ ਦੀ ਨੌਕਰੀ ਕਰਨੀ ਚਾਹੁੰਦੇ ਹਾਂ। ਸ਼ਰਤ ਲੱਗੀ ਹੈ ਨਾ, ਹਰ ਜਿਹੀ ਜਿਹੀ ਵੀ ਨੌਕਰੀ ਲੈਣੀ ਆ, ਉਹੀ ਜਿਹੀ ਯੋਗਤਾ ਚਾਹੀਦੀ ਹੈ, ਉਹੀ ਜਿਹੀ ਪੜ੍ਹਾਈ ਚਾਹੀਦੀ ਹੈ। ਫਿਰ ਉਹ ਇਮਤਿਹਾਨ ਲੈਂਦੇ ਆ, ਫਿਰ ਕਿਤੇ ਨੌਕਰੀ ਦਿੰਦੇ ਆ। ਇੱਧਰ ਬਾਬੇ ਨਾਨਕ ਵਾਲਾ ਅਸੀਂ ਕੋਈ ਇਮਤਿਹਾਨ ਨਹੀਂ ਦੇਣਾ ਚਾਹੁੰਦੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਰਿਵਾਜ ਹੈ ਭਾਈ, ਜਿਹਨੇ ਬਾਬੇ ਨਾਨਕ ਦੀ ਨੌਕਰੀ ਕਰਨੀ ਹੈ, ਪਹਿਲਾਂ ਤਾਂ ਗੁਰਮੁਖ ਬਣੇ, ਗੁਰੂ ਦੀ ਗੱਲ ਨੂੰ ਮੰਨੇ, ਗੁਰੂ ਦੇ ਮੁਖ ਲੱਗੇ।
ਮਨਮੁਖ ਇਹ ਮਨ ਮੁਗਧ ਹੈ। ਕਹਿੰਦੇ ਮਨਮੁਖ ਦਾ ਮਨ ਇੱਕ ਪੱਥਰ ਦੇ ਬਰਾਬਰ ਹੈ। ਸੋਝੀ ਕੁਛ ਨਾ ਪਾਏ। ਕਹਿੰਦੇ ਮਨਮੁਖ ਨੂੰ ਕੋਈ ਸੋਝੀ ਨਹੀਂ ਆ ਸਕਦੀ। ਪਹਿਲੀ ਪੌੜੀ ਉਹ ਗੁਰਮੁਖ ਬਣਨ ਦੀ ਹੈ, ਗੁਰਮੁਖ ਬਣਨਾ ਹੈ। ਮਨਮੁਖ ਨੂੰ ਸੋਝੀ ਨਹੀਂ ਆ ਸਕਦੀ। ਮਨਮੁਖ ਇਹ ਮਨ ਮੁਗਧ ਹੈ, ਸੋਝੀ ਕੁਛ ਨਾ ਪਾਏ। ਹਰ ਕਾ ਨਾਮ ਨਾ ਬੁੱਝਈ, ਹਰ ਕਾ ਨਾਮ ਨਾ ਬੁੱਝਈ, ਦੇ ਨਾਮ ਨੂੰ ਬੁੱਝਿਆ ਨਹੀਂ। ਸਹਿ ਸਿੰਘ, ਇੱਕ ਇੱਕ ਬਚਨ ਲੱਖਾਂ ਕਰੋੜਾਂ ਵਿੱਚ ਨਹੀਂ ਮਿਲਦਾ। ਜੇ ਕੋਈ ਕਹੇ ਨਾ ਬਾਜ਼ਾਰ ਤੋਂ ਮੈਂ ਕਰੋੜਾਂ 'ਚ ਲੱਖਾਂ ਵਿੱਚ ਇੱਕ ਸ਼ਬਦ ਖਰੀਦ ਲਿਆਉਂਗਾ, ਕਿਸੇ ਦੁਕਾਨ 'ਤੇ ਨਹੀਂ ਜੇ ਲੱਭਣਾ। ਗੁਰੂ ਬਚਨ, ਹਰ ਕਾ ਨਾਮ ਨਾ ਬੁੱਝਈ। ਕਹਿੰਦੇ ਜੇ ਹਰ ਦੇ ਨਾਮ ਨੂੰ ਨਾ ਬੁੱਝਿਆ, ਨਾਮ ਤਾਂ ਹੁਣ ਇਹ ਬਾਣੀ ਹੈ, ਜੇ ਕਹਿੰਦੇ ਬਾਣੀ ਨੂੰ ਨਾ ਬੁੱਝਿਆ, ਨਾਮ ਨੂੰ ਨਾ ਬੁੱਝਿਆ, ਹਰ ਕਾ ਨਾਮ ਨਾ ਬੁੱਝਈ ਅੰਤ ਗਿਆ ਪਛਤਾਹੇ। ਕਹਿੰਦੇ ਅੰਤ ਨੂੰ ਪਛਤਾ ਕੇ ਜਾਂਦਾ ਦੁਨੀਆ ਦੇ ਵਿੱਚੋਂ, ਜਦੋਂ ਨਾਮ ਨੂੰ ਨਾ ਬੁੱਝਿਆ। ਗੁਰੂ ਬਚਨ ਕਰਦੇ ਹਨ ਕਿ ਨਾਮ ਨੂੰ ਬੁੱਝ ਲੈ, ਨਾਮ ਨੂੰ ਸਮਝ ਲੈ। ਜੇ ਨਾ ਬੁੱਝਿਆ ਕਹਿੰਦੇ ਤੈਂ ਪਛਤਾ ਕੇ ਜਾਣਾ ਸੰਸਾਰ ਵਿੱਚੋਂ। ਹਰ ਕਾ ਨਾਮ ਨਾ ਬੁੱਝਈ ਅੰਤ ਗਿਆ ਪਛਤਾਏ। ਇੱਕ ਪੰਕਤੀ ਵੀ ਅਸੀਂ ਮੰਨ ਲਈਏ ਬਾਬੇ ਨਾਨਕ ਦੀ ਤਾਂ ਵੀ ਸਾਡੀ 84 ਕੱਟੀ ਜਾਂਦੀ ਹੈ। ਇੱਕ ਪੰਕਤੀ ਮੰਨ ਲਈ, ਇੱਕ ਸ਼ਬਦ ਪੂਰਾ ਉਤਰ ਗਏ, ਪੂਰੇ ਸ਼ਬਦ ਦੀ ਸੋਝੀ ਆ ਗਈ, ਪੂਰੇ ਸ਼ਬਦ ਨੂੰ ਮੰਨ ਲਿਆ, ਹੋਰ ਕਿਸੇ ਕਿਰਿਆ ਕਰਮ ਦੀ ਲੋੜ ਨਹੀਂ ਰਹਿੰਦੀ। ਹਰ ਕਾ ਨਾਮ ਨਾ ਬੁੱਝਈ ਅੰਤ ਗਿਆ ਪਛਤਾਏ। ਇਹ ਮਨ ਕਾਂਸੀ, ਕਹਿੰਦੇ ਇਹ ਤੇਰਾ ਮਨ ਹੈ, ਇਹ ਕਾਂਸੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਨ ਨੂੰ ਇਹ ਕਾਂਸੀ ਬਣਾ ਦਿੱਤਾ ਹੈ। ਗੁਰੂ ਸਮਰੱਥ ਹਨ, ਬਣਾ ਦਿੰਦੇ ਹਨ।
ਗੁਰੂ ਗੋਬਿੰਦ ਸਿੰਘ ਨੇ ਤਰਬੈਣੀ ਬਣਾ ਦਿੱਤੀ। ਮੂਲਾ ਖੱਤਰੀ ਕਹਿੰਦੇ ਸੀ ਕਿ ਮੈਂ ਤਰਬੈਣੀ ਵਿਆਹ ਕਰਨਾ। ਗੁਰੂ ਗੋਬਿੰਦ ਸਿੰਘ ਨੇ ਫਿਰ ਅਨੰਦਪੁਰ ਸਾਹਿਬ ਉੱਥੇ ਹੀ ਤਰਵੈਣੀ ਬਣਾ ਦਿੱਤੀ, ਗੁਰੂ ਸਮਰੱਥ ਹਨ ਕਰਨ ਦੇ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਨ ਦੇ ਵਿੱਚ ਕਾਂਸੀ ਬਣਾ ਦਿੱਤੀ, ਕਹਿੰਦਾ ਤੇਰਾ ਮਨ ਹੀ ਕਾਂਸੀ ਹੈ। ਇਹ ਮਨ ਕਾਸੀ ਸਭ ਤੀਰਥ, ਕਹਿੰਦੇ ਸਾਰੇ ਤੀਰਥ ਹੈ ਇਹਦੇ ਵਿੱਚ। ਇਹ ਮਨ ਤੇਰਾ ਕਾਂਸੀ ਹੈ, ਇਹਦੇ 'ਚ ਸਾਰੇ ਤੀਰਥ ਹਨ। ਇਹ ਮਨ ਕਾਂਸੀ ਸਭ ਤੀਰਥ ਸਿਮਰਤ, ਕਹਿੰਦੇ ਸਾਰੇ ਸਿਮਰਤੀਆਂ ਇਹਦੇ ਵਿੱਚ ਹੈ। ਸਤਿਗੁਰ ਦੀਆ ਬੁਝਾਏ, ਕਹਿੰਦੇ ਸਤਿਗੁਰੂ ਨੇ ਮੈਨੂੰ ਬੁਝਾ ਦਿੱਤਾ, ਦੱਸ ਦਿੱਤਾ ਹੈ ਕਿ ਇਹ ਮਨ ਕਾਂਸੀ, ਇਹਦੇ ਸਾਰੇ ਸਿਮਰਤ ਸ਼ਾਸਤਰ ਵੇਦ ਪੁਰਾਣ ਸਾਰੇ ਤੀਰਥ ਹੈ ਮਨ ਦੇ ਵਿੱਚ ਹੈ। ਇਹ ਮਨ ਕਾਂਸੀ ਸਭ ਤੀਰਥ ਸਿਮਰਤ ਸਤਿਗੁਰ ਦੀਆ ਬੁਝਾਏ। 68 ਤੀਰਥ ਤਿਸ ਸੰਗ ਰਹੇ, ਕਹਿੰਦੇ 68 ਹੀ ਤੀਰਥ ਇਹਦੇ ਨਾਲ ਰਹਿੰਦੇ ਆ। ਇਹ ਮਨ ਦੇ ਵਿੱਚ 68 ਹੀ ਤੀਰਥ ਹਨ। 860 ਤੀਰਥ ਤਿਸ ਸੰਗ ਰਹੇ, ਜਿਨ ਹਿਰਦੇ ਰਿਹਾ ਸਮਾਏ। ਪਰ ਕਹਿੰਦੇ ਤਾਂ ਰਹਿੰਦੇ ਆ ਦੇ ਨਾਲ ਜਦੋਂ ਹਿਰਦੇ ਦੇ ਵਿੱਚ ਨਾਮ ਸਮਾ ਜਾਂਦਾ, ਫਿਰ ਇਹ ਬਣਦਾ ਮਨ ਕਾਂਸੀ, ਫਿਰ ਸਾਰੇ ਤੀਰਥ ਇਹਦੇ ਸਮਾ ਜਾਂਦੇ ਆ, ਫਿਰ ਨਾਲੇ ਰਹਿੰਦੇ ਹਨ। 68 ਤੀਰਥ ਤਿਸ ਸੰਗ ਰਹੇ, ਜਿਨ ਹਰ ਹਿਰਦੇ ਰਿਹਾ ਸਮਾਏ। ਕਹਿੰਦੇ ਜਿਹਨਾਂ ਦੇ ਹਿਰਦੇ 'ਚ ਹਰ ਸਮਾਇਆ, ਸ਼ਬਦ ਸਮਾਇਆ। ਨਾਨਕ ਸਤਿਗੁਰ ਮਿਲੀਐ। ਹੁਣ ਬਚਨ ਕਰਦੇ ਹਨ, ਕਹਿੰਦੇ ਜਦੋਂ ਸਤਿਗੁਰੂ ਮਿਲਦੇ ਆ, ਹੁਣ ਪਛਾਣ ਦੱਸਣੀ ਹੈ ਬਾਬੇ ਨਾਨਕ ਨੇ ਸਤਿਗੁਰ ਮਿਲਣ ਦੀ। ਅਸੀਂ ਤਾਂ ਝੂਠ ਹੀ ਰੌਲਾ ਪਾਈ ਜਾਂਦੇ ਕਿ ਮੈਂ ਗੁਰੂ ਵਾਲਾ ਬਣਿਆ ਪਿਆ। ਝੂਠ ਹੈ, ਵਹਿਮ ਹੈ, ਹੰਕਾਰ ਹੈ ਮਨ ਦੇ ਵਿੱਚ।
ਗੁਰੂ ਬਚਨ ਹੋਰ ਕਰਦੇ ਹਨ। ਨਾਨਕ ਸਤਿਗੁਰ ਮਿਲੀਐ ਹੁਕਮ ਬੂਝਿਆ। ਫਿਰ ਹੁਕਮ ਨੂੰ ਬੁੱਝ ਲਿਆ, ਫਿਰ ਬਾਣੀ ਨੂੰ ਬੁੱਝ ਲਿਆ। ਕਦੋਂ? ਜਦੋਂ ਗੁਰੂ ਵਾਲਾ ਬਣਿਆ। ਸਤਿਗੁਰ ਮਿਲਿਆ। ਗੁਰੂ ਵਾਲਾ ਕਦੋਂ ਬਣਿਆ? ਜਦੋਂ ਸਤਿਗੁਰੂ ਮਿਲਿਆ। ਸਤਿਗੁਰ ਮਿਲਿਆ ਤਾਂ ਹੁਕਮ ਨੂੰ ਬੁੱਝ ਲਿਆ, ਫਿਰ ਬਾਣੀ ਨੂੰ ਬੁੱਝ ਲਿਆ। ਆਪਾਂ ਕਿਹੜੀ ਮੰਜ਼ਿਲ ਤੇ ਖੜ੍ਹੇ ਹਾਂ? ਆਪਣੇ ਮਨ ਵਿੱਚ ਝਾਤੀ ਮਾਰੀਏ ਕਿ ਅਸੀਂ ਕਿਹੜੀ ਪੌੜੀ ਤੇ ਫਿਰਦੇ ਹਾਂ ਹਾਲੇ, ਕਿੰਨੀ ਸਾਡੀ ਜ਼ਿੰਦਗੀ ਬਾਕੀ ਬਚਦੀ ਹੈ, ਕਿੰਨੀ ਉਮਰ ਸਾਡੀ ਬਾਕੀ ਬਚਦੀ ਹੈ। ਇਹ ਕੋਈ ਵਿਸ਼ਵਾਸ, ਕੋਈ ਯਕੀਨ ਨਹੀਂ। ਅਸੀਂ ਦਿਨ ਦੀ ਆਸ ਕਰਦੇ ਹਾਂ, ਇਹ ਤਾਂ ਇੱਕ ਸਕਿੰਟ ਦਾ ਵੀ ਭਰੋਸਾ ਨਹੀਂ। ਪਾਣੀ ਦਿਆ ਬੁਲਬੁਲਿਆ ਕੀ ਮਨਿਆਦਾਂ ਤੇਰੀਆਂ। ਪਾਣੀ ਦੇ ਬੁਲਬੁਲੇ ਨੇ ਕਦੋਂ ਵਹਿ ਜਾਣਾ, ਅਸੀਂ ਰੋਕ ਨਹੀਂ ਸਕਦੇ। ਜਦੋਂ ਪਾਣੀ ਦਾ ਬੁਲਬੁਲਾ ਪਾਣੀ ਵਿੱਚ ਸਮਾ ਜਾਂਦਾ, ਅਸੀਂ ਬਚਾ ਨਹੀਂ ਸਕਦੇ। ਗੱਲ ਹੁਕਮ ਨੂੰ ਬੁੱਝਣ ਦੀ ਹੈ। ਨਾਨਕ ਸਤਿਗੁਰ ਮਿਲੀਏ ਹੁਕਮ ਬੂਝਿਆ। ਇਹ ਹੁਣ ਆਪਣੇ ਆਪਣੇ ਮਨ ਤੇ ਫੈਸਲਾ ਕਰ ਲਿਓ ਵੀ ਕਿੰਨੇ ਕੁ ਲੋਕ ਹੁਕਮ ਨੂੰ ਬੁੱਝਦੇ ਆ, ਬਾਣੀ ਨੂੰ ਬੁੱਝਦੇ ਆ, ਕਿੰਨੀ ਕੁ ਗਿਣਤੀ ਇਹਨਾਂ ਦੀ। ਨਾਨਕ ਸਤਿਗੁਰ ਮਿਲੀਏ ਹੁਕਮ ਬੂਝਿਆ, ਏਕ ਵਸਿਆ ਮਨ ਆਏ। ਕਹਿੰਦੇ ਫਿਰ ਇੱਕ ਮਨ ਦੇ ਵਿੱਚ ਆ ਕੇ ਵਸ ਜਾਂਦਾ, ਫਿਰ ਰੱਬ ਮਨ 'ਚ ਵਸਦਾ ਜਦੋਂ ਬਾਣੀ ਨੂੰ ਬੁੱਝਦੇ ਆ। ਜੇ ਬਾਣੀ ਨੂੰ ਨਾ ਬੁੱਝਿਆ, ਐਵੇਂ ਝੂਠੀਆਂ ਆਸਾਂ ਹੈ ਲਾਈ ਜਾਓ, ਜ਼ਿੰਦਗੀ ਚਲੇ ਜਾਣੀ ਹੈ, ਜ਼ਿੰਦਗੀ ਖਤਮ ਹੋ ਜਾਣੀ ਹੈ। ਇਹ ਵਕਤ ਫਿਰ ਮਿਲਣਾ ਨਹੀਂ। ਵਕਤ ਕੀ, ਮਨੁੱਖਾ ਜਨਮ ਹੀ ਨਹੀਂ ਮਿਲਣਾ। ਰੱਬ ਕੋਲ ਬਹੁਤ 84 ਲੱਖ ਜੋਨ ਹੈ, ਖਬਰੇ ਕਿਹੜੀ ਜੋਨ 'ਚ ਭੇਜਣਾ ਹੈ। ਰੱਬ ਨੇ ਪਰਖ ਕੇ ਦੇਖ ਲਿਆ ਕਿ ਤੈਨੂੰ ਮਨੁੱਖ ਬਣਾਇਆ ਸੀ, ਲੇਕਿਨ ਤੈਂ ਬਾਣੀ ਨੂੰ ਬੁੱਝਿਆ ਨਹੀਂ, ਹੁਣ ਤੇਰੇ ਵਾਸਤੇ 84 ਤਿਆਰ ਹੈ। 84 ਲੱਖ, 84 ਨਹੀਂ, 84 ਲੱਖ ਜੋਨ ਹੈ ਰੱਬ ਦੇ ਕੋਲ।
ਨਾਨਕ ਸਤਿਗੁਰ ਮਿਲਿਏ ਹੁਕਮ ਬੂਝਿਆ, ਏਕ ਬਸਿਆ ਮਨ ਆਏ। ਜੋ ਤੁਧ ਭਾਵੈ ਸਭ ਸੱਚ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਜੋ ਰੱਬ ਨੂੰ ਭਾਉਂਦਾ ਸਾਰਾ ਕੁਝ ਸੱਚ ਹੈ। ਜੋ ਤੁਧ ਭਾਵੇ ਸਭ ਸੱਚ ਹੈ, ਸੱਚੇ ਰਹੇ ਸਮਾਏ। ਕਹਿੰਦੇ ਫਿਰ ਸੱਚ ਦੇ ਵਿੱਚ ਹੀ ਸਮਾ ਜਾਂਦਾ, ਰੱਬ ਦੇ ਵਿੱਚ ਹੀ ਸਮਾ ਜਾਂਦਾ, ਜੋਤ ਨਾਲ ਜੋਤ ਰਲ ਜਾਂਦੀ। ਕਦੋਂ ਰਲੀ ਹੈ ਜੋਤ ਨਾਲ ਜੋਤ? ਜਦੋਂ ਹੁਕਮ ਬੁੱਝਿਆ, ਜਦੋਂ ਬਾਣੀ ਨੂੰ ਬੁੱਝਿਆ, ਫਿਰ ਜੋਤ ਨਾਲ ਜੋਤ ਰਲ ਜਾਂਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਵੰਡਦੇ ਸੱਚਖੰਡ ਤੋਂ ਇਹ ਨਾਮ ਦਾ ਖਜ਼ਾਨਾ ਲੈ ਕੇ ਆਂਦਾ ਹੈ। ਇਹ ਬਾਣੀ ਦਾ ਖਜ਼ਾਨਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੱਦ ਕੇ ਲੈ ਕੇ ਆਂਦਾ, ਭਰ ਕੇ ਲੈ ਕੇ ਆਂਦਾ। ਲੋੜ ਇਸ ਖਜ਼ਾਨੇ ਨੂੰ ਵੰਡਣ ਦੀ, ਬੁੱਝਣ ਦੀ, ਮੰਨਣ ਦੀ ਹੈ। ਬਚਨ ਕਰ ਦਿੱਤੇ ਬਾਬੇ ਨਾਨਕ ਨੇ, ਨਾਨਕ ਸਤਿਗੁਰ ਮਿਲੀਏ ਹੁਕਮ ਬੂਝਿਆ, ਏਕ ਬਸਿਆ ਮਨ ਆਏ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ।